ਅਸੀਂ ਇਹ ਕਹਿ ਦਿੰਦੇ ਹਾਂ ਕਿ ਇੰਨੇ ਲੱਖ ਪ੍ਰਾਣੀਆਂ ਨੂੰ ਅਸੀਂ ਅੰਮ੍ਰਿਤ ਛਕਾਇਆ, ਇੰਨੇ ਲੱਖ ਪ੍ਰਾਣੀਆਂ ਨੂੰ ਅਸੀਂ ਅੰਮ੍ਰਿਤ ਛਕਾਇਆ।
ਜਦੋਂ ਆਪਾਂ ਐਡਵਰਟਾਈਜ਼ਮੈਂਟ ਕਰਦੇ ਹਾਂ ਵੀ ਇੰਨੇ ਲੱਖ ਨੂੰ ਅੰਮ੍ਰਿਤ ਛਕਾਇਆ, ਤੇ ਅਸੀਂ ਸਰਟੀਫਿਕੇਟ ਕਿਹਦੇ ਤੋਂ ਲੈਣਾ ਚਾਹੁੰਦੇ ਹਾਂ? ਸੰਗਤ ਤੋਂ, ਕਿਸੇ ਸੰਸਥਾ ਤੋਂ ਜਾਂ ਗੁਰੂ ਤੋਂ? ਗੁਰੂ ਕਾਲ ਦੇ ਪ੍ਰਚਾਰਕ ਭਾਈ ਮੰਝ ਨੇ, ਭਾਈ ਸੋਮੇ ਸ਼ਾਹ ਨੇ ਜਾਂ ਭਾਈ ਅਲਮਸਤ ਨੇ ਕਿੱਥੇ ਜਾ ਕੇ ਮਹਾਰਾਜ ਨੂੰ ਸਰਟੀਫਿਕੇਟ ਲੈਣ ਦੀ ਮੰਗ ਕੀਤੀ, ਮਹਾਰਾਜ ਇੰਨੇ ਸਿੱਖ ਬਣਾ ਤੇ? ਕਿਸੇ ਨੇ ਨਹੀਂ ਸੀ ਕਿਹਾ। ਉਹਨਾਂ ਨੇ ਕਿਹਾ ਸੀ, ਸਾਡਾ ਕੰਮ ਕੇਵਲ ਪ੍ਰਚਾਰ ਕਰਨਾ। ਪਰ ਜਿਹੜੀ ਬੇਨਤੀ ਆ ਵੀ ਅੰਮ੍ਰਿਤ ਛਕਣਾ, ਆਪਾਂ ਸ਼ਬਦ ਵਰਤਦੇ ਹਾਂ, ਆਪਾਂ ਨੂੰ ਸ਼ਬਦ ਵਰਤਣਾ ਚਾਹੀਦਾ ਖੰਡੇ ਦੀ ਪੌਲ ਲੈਣੀ। ਗੁਰੂ ਗੋਬਿੰਦ ਸਿੰਘ ਜੀ ਨੇ ਰਹਿਤਨਾਮੇ 'ਚ ਕਿਹਾ, ਪ੍ਰਥਮ ਰਹਿਤ ਇਹ ਜਾਣ ਖੰਡੇ ਕੀ ਪੌਲ ਛਕੈ। ਇਹ ਅੰਮ੍ਰਿਤ ਨਾਮ ਦਾ ਆ। ਨਾਨਕ ਅੰਮ੍ਰਿਤ ਏਕ ਹੈ। ਅੰਮ੍ਰਿਤ ਇੱਕੋ ਹੀ ਆ, ਉਹ ਨਾਮ ਦਾ, ਇਹ ਖੰਡੇ ਦੀ ਪੌਲ ਆ। ਔਰ ਜਿਹੜੀ ਖੰਡੇ ਦੀ ਪੌਲ ਆ ਨਾ, ਉਹ ਡਿਗਰੀ ਆ, ਉਹ ਐਡਮਿਸ਼ਨ ਨਹੀਂ ਆ, ਇਹ ਡਿਗਰੀ ਆ। ਗੁਰੂ ਨਾਨਕ ਸਾਹਿਬ ਨੇ ਖੰਡੇ ਦੀ ਪੌਲ ਨਹੀਂ ਸੀ ਦਿੱਤੀ, ਗੁਰੂ ਗੋਬਿੰਦ ਸਿੰਘ ਨੇ ਦਿੱਤੀ ਸੀ। ਗੁਰੂ ਨਾਨਕ ਨੇ ਮਰਦਾਨਾ ਤਿਆਰ ਕੀਤਾ ਸ਼ਬਦ ਦਾ ਗਾਇਨ ਕਰਨ ਵਾਸਤੇ। ਪਰ ਉਹ ਸ਼ਬਦ ਦਾ ਗਾਇਨ ਕਰ ਕਰਕੇ, ਕਰ ਕਰਕੇ ਜਦੋਂ ਦਇਆ ਆ ਗਈ, ਫੇਰ ਖੰਡੇ ਦੀ ਪੌਲ ਦਿੱਤੀ, ਡਿਗਰੀ ਦਿੱਤੀ, ਪੰਜ ਪਿਆਰੇ ਬਣਾ ਦਿੱਤੇ। ਸੋ ਆਪਾਂ ਜਦੋਂ ਕਹਿੰਦੇ ਆ ਨਾ ਧੱਕੇ ਨਾਲ ਅੰਮ੍ਰਿਤ ਛਕ, ਉਹ ਇੱਕ ਦਿਨ ਗਾਤਰਾ ਜ਼ਰੂਰ ਪਾ ਲਊਗਾ, ਹਫ਼ਤੇ ਬਾਅਦ ਟੰਗ ਵੀ ਦਊਗਾ। ਸੋ ਆਪਾਂ ਨੂੰ ਇਹ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਅੰਮ੍ਰਿਤ ਉਹਦੇ ਅੰਦਰ ਵਹਿ।